ਵੀਡੀਓ 'ਚ ਜੋ ਖਾਣਾ ਹੈ ਕਿੰਨਾ ਦਾ ਟਾਈਮ ਹੈ ਖਾਣੇ ਦਾ ਅੱਧੇ ਤੋਂ ਦੋ ਹੁੰਦਾ ਜੀ ਨਹੀਂ ਸਰ ਹੁਣ ਨਹੀਂ ਗਿਆ ਕਪੀ ਤਾਂ ਸੋ ਇਹ ਕਰ ਕੋ ਨਾ ਨਹੀਂ ਰਮਣ ਜੀ ਤੇ ਮੈਨੂੰ ਬਈ ਉਹ ਵੀ ਹੁੰਦੀ ਨਹੀਂ ਮਾਰੀ ਹੁੰਦੀ ਨਹੀਂ ਇੱਕ ਟਾਈਮ ਰੱਖੋ ਇਹ ਮੈਂ ਥੋੜਾ ਗੱਡੀ ਚੱਲੂਗੀ ਨਹੀਂ ਉਹ ਪਾਉਣਾ ਜਿੱਤੇ ਵਾਰ ਪੱਕੀ ਚੱਪੀ ਸਰ ਅਸੀਂ ਆਵੇਂ ਕਰਦੇ ਹਾਂ ਨਾ ਪਹਿਲਾਂ ਕਰ ਲਿਓ ਉਹਨਾਂ ਮੈਂ ਪੂਰੀ ਕਰ ਦਾਂਗਾ ਲਗਦਾ 10-15 ਮਿੰਟ ਨਹੀਂ ਮੈਂ ਬਾਨੇ ਬਾਨੇ ਨੂੰ ਨੇੜੇ ਮੈਨੂੰ ਚਾਹੀਦੇ ਕੰਮ ਜੀ 15 ਮਿੰਟ ਚਾਹੀਦੇ ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ ਮੈਨੂੰ ਸ਼ਿਕਾਇਤਾਂ ਆਉਂਦੀਆਂ ਨੇ ਤੇ ਬੰਦੇ ਬਿੰਦ ਨਹੀਂ ਕੰਮ ਨਹੀਂ ਕਰਦੇ ਖੱਟਲਖਾਰ ਕਰਦੇ ਨੇ ਮੇਰੇ ਜੋ ਕਾਗਜ਼ ਪੱਤਰ ਉਹਨਾਂ ਹੋ ਗਏ ਮਾੜਾ ਜਿਹਾ ਬਲਿਆ ਹੀ ਉਹ ਕੀ ਕਰਦੀ ਜੀ ਸਰ ਉਹ ਤਾਂ ਸਾਈਟ ਕਰਦੇ ਹਾਂ ਹਾਂ ਸਾਈ ਸਾਈਟ ਤੈਨੂੰ ਜੋਬਰ ਨਹੀਂ ਦੇਣਾ ਨਾ ਕਿ ਇਹ ਨਹੀਂ ਸੈਨ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ ਨਹੀਂ ਨਹੀਂ ਸਾਈਟ ਇੱਕ ਦਿਨ ਨਹੀਂ ਚੱਲੇ ਦੋ ਦਿਨ ਹੀ ਚੱਲਦੀ ਈ ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸੈਨ ਨਹੀਂ ਮੈਂ ਕਾਵੇ ਇੱਕ ਤਰੀਕ ਦੀ ਸਰਪੰਚ ਉਹ ਆਪੇ ਦੇਖੀ ਸੀ 28 ਤਰੀਕ ਨੂੰ ਪੂਰੀ ਨਹੀਂ ਸੀਗੇ ਸਾਈਨ ਕਰਵਾਏ ਸੀਗੇ ਚਲੋ ਉਹ ਤਾਂ ਸਾਈਟ ਬੰਦ ਹੋ ਗਿਆ ਨਹੀਂ ਕਰਦਾ ਜਿਹੜਾ ਮੈਂ ਨਹੀਂ ਪੈਣਾ ਮੈਂ ਲੀਵਰ ਕਢਾਈ ਤੂੰ ਮੇਰੇ ਮਿਸਟਰ ਨਾਲ ਜਮਣਾ ਨਹੀਂ ਕਰਾਉਂਦਾ ਪਿਆ ਉਹਦੀ ਯਾਰ ਮੈਂ ਤਾਂ ਅੰਦਰੋਂ ਜਿਹੜੀ ਰਿਆ ਜਿਹੜੇ ਕੰਮ ਕਰਨਾ ਕਿ ਨਹੀਂ ਕਰਨਾ ਸਰ ਕਰਨਾ ਜੀ ਉਹਦੀ ਸ਼ਿਕਾਇਤ ਕਰਦੇ ਆ ਸਰ ਮੈਨਾਂ ਨੂੰ ਹੋਈ ਸੀ ਉਹਦੀ ਸ਼ਿਕਾਇ ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਕਿੱਥੇ ਚੁਕਾਇਆ ਉਹ ਕਿਹੜੇ ਚੁਕਾਇਆ ਉਹ ਦੇ ਸ਼ਿਕਾਇਤ ਜ਼ੀਰੋ ਹੀ ਕਰਾਇਆ ਮੈਨੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ ਮੈਂ ਤੁਹਾਨੂੰ ਵਿਖਾਈਏ ਸ਼ਿਕਾਇਤ ਹੋਈ ਹੈ ਲਓ ਸ਼ਿਕਾਇਤ ਦੇ ਉਹ ਦੇ ਦੇਾਂਗੇ ਨਹੀਂ ਹੁਣ ਹੈ ਨਹੀਂ ਜਿਹੜੇ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਵੀਡੀਓ ਸਾਹਿਬ ਇਹਨਾਂ ਸਾਰਿਆਂ ਨੂੰ ਲਾਓ ਸਮਝਾ ਸਾਰੇ ਕਰਦੇ ਖਰਾਮ ਬੰਦਿਆਂ ਨੂੰ ਮੈਂ ਕਿੰਨੇ ਲੋਕ ਜਿੰਨੇ ਵੀ ਬਿਰਕਲ ਆਉਂਦੇ ਨੇ ਸਾਰੇ ਰੋਂਦੇ ਆਉਂਦੇ ਨੇ ਸਿਰਦਾਰੋ ਇੱਕ ਸਾਲ ਹੋ ਗਏ ਪਿੰਡ ਕਦੇ ਆਏ ਹੀ ਨਹੀਂ ਸੀ ਜੀ ਕਮਾਲ ਯਾਕਰ 15 ਦਿਨ ਵਿੱਚ ਬੱਬਰ ਹੋਣਾ ਮੈਂ ਮਿੰਤਾ ਕਰ ਕਰ ਮਰ ਜੀ ਗਿਆ ਇਹ ਸਰਪੰਚ ਨੇ ਹੁਣ ਹੀ ਚੱਕਦਾ ਹੁੰਦਾ ਯੂਪੀਐਨ ਦੇ ਆੜੀ ਉਲਟਾ ਮੇਰੇ ਨੂੰ ਫੋਨ ਕਰ ਕੇ ਕਹਿੰਦਾ ਮੈਂ ਸਾਈਨ ਨਹੀਂ ਕਰਾਂ ਦਲਜੀਤ ਨੂੰ ਸਾਈਨ ਕਰਾ ਜਿੰਦੇ ਇਹ ਤਾਂ ਗੱਡਰ ਨਹੀਂ ਹੋਏ ਉਹ ਨਹੀਂ ਸਰ ਮੈਂ ਰਮਨ ਨੂੰ ਕਿਹਾ ਸੀਗਾ ਕਿ ਤੂੰ ਬਣਾ ਦਿਓ ਰਮਨ ਕਹਿੰਦਾ ਮੈਂ ਬਣਾ ਦੇਣਾ ਪਰ ਇੱਕ ਤਰੀਕ ਤੋਂ ਰਮਨ ਨੇ ਕਿਹਾ ਸਟੋਪ ਰਮਨ ਸੈੱਟ ਕਰੋ ਸਵਾ ਸੈੱਟ ਐ ਐਮਐਲ ਸਾਹਿਬ ਗੱਲ ਕੀਤੀ ਖੜੇ ਸੈਟੀਸਫੈਕਟ ਤੋਂ ਦਸੀ ਗੱਲ ਆਪਾਂ ਚੱਲਦੇ ਦਫ਼ਤਰ ਬੀੜਾ ਸਾਹਿਬ ਕੋਲ ਕੰਮਰੇ ਉੱਤੇ ਬੈਠ ਕੇ ਤਾਂ ਸਾਰੀ ਗੱਲ ਦੱਸ ਅਸੀਂ ਦੂਜੀ ਵਾਰ ਸਰਪੰਚਾਂ ਵੀ ਬਣ ਕੇ ਆ ਗਏ ਸਾਡੇ ਵੀ ਨਾ ਵੀ ਕਿਸੇ ਗੱਲ ਦੇ ਬਣ ਕੇ ਆਏ ਅਸੀਂ ਵੀ। ਤੁਸੀਂ ਵਖਰੇ ਕੋਟੋ ਬਾਹਰ ਖੜੇ ਕਿੱਥੇ ਹੋ ਬੈਠੇ। ਕਮਿੰਗੋ ਜਿਹੜੇ ਮੌਕੇ ਤੇ ਬਦ ਕਰਮਾਂ ਦੱਸਦਾ ਇਹ ਆਪਣੇ ਕਟ 15 ਦਿਨ ਹੋ ਗਿਆ ਆਪਣੇ ਜੋਬ ਕੱਟ ਦਿੱਤੇ ਨੂੰ। ਇਹ ਪੈਸਾ ਬਾਈਤਰਾ ਹੋਣਾ ਇਹ ਗੱਲ। ਭਾਈ ਸੇਵਰ ਦਾ ਕੰਮ ਸਾਰੇ ਪਿੰਡਾਂ ਦਾ ਖਤਮ ਨਾ ਹੋਣਾ। ਹਾਂਜੀ ਐਮਐਲ ਸਾਹਿਬ ਅੱਜ ਤੁਸੀਂ ਵੀਡੀਓ ਦਸਤਰ ਪਹੁੰਚਿਓ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇੱਥੇ। ਅੱਜ ਬीडीपीਓ ਦਫਤਰ ਫਾਜ਼ਲ ਕਾ ਵਿਖੇ ਜੋ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ ਸਰਪੰਚ ਔਰ ਜਿਹੜੇ ਪੰਚ ਨੇ ਸਾਡੇ ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ ਔਰ ਜੋ ਕਈ ਲੋਕਾਂ ਨੂੰ ਮੁਸ਼ਕਲਾ ਆ ਰਹੀਆਂ ਸੀਗੀਆਂ ਦਫਤਰਾਂ ਦੇ ਵਿੱਚ ਆ ਕੇ ਜਿਹੜੇ ਸਾਡੇ ਬीडीपीਓ ਨੇ ਸਾਡੇ ਏਪੀਓ ਸਾਹਿਬ ਨੇ ਜਿਹੜਾ ਸਾਰਾ ਸਟਾਫ ਹੈ ਬीडीपीਓ ਆਫਿਸ ਦਾ ਮਨਰੇਗਾ ਦਾ ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਏ ਜੇ ਕੋਈ ਕੰਮ ਲੈ ਕੇ ਆਉਂਦਾ ਹੈ ਨਾਲ ਦੀ ਨਾਲ ਉਹਨਾਂ ਦਾ ਕੰਮ ਕੀਤਾ ਜਾਏ ਉਸ ਤਹ ਸਾਰੇ ਜਿਹੜੇ ਅਫਸਰ ਸਾਹਿਬਾਨ ਨਾਲ ਮੀਟਿੰਗ ਕੀਤੀ ਹੈ ਵਿਚਾਰਾਂ ਕੀਤੀਆਂ ਨੇ ਕੋਈ ਮੁਸ਼ਕਲ ਜਿਹੜੀ ਲੋਕਾਂ ਨੂੰ ਆਉਂਦੀ ਹੈ ਉਹ ਹੱਲ ਕਰਨ ਬਾਰੇ ਜਿਹੜੀ ਅਫਸਰਾਂ ਨੂੰ ਦਿੱਤਾ ਗਿਆ ਹੈ